ਹਰਿ ਹਰਿ ਜਪਹੁ ਪਿਆਰਿਆ, ਗੁਰਮਤਿ ਲੇ ਹਰਿ ਬੋਲ। ਹਰਿ ਹਰਿ ਜਪਹੁ ਪਿਆਰਿਆ, ਗੁਰਮਤਿ ਲੇ ਹਰਿ ਬੋਲ।
ਹਰਿ ਹਰਿ ਜਪੋ ਪਿਆਰਿਆ, ਗੁਰਮਤਿ ਲੇ ਹਰਿ ਬੋਲ। ਹਰਿ ਹਰਿ ਜਪੋ ਪਿਆਰਿਆ, ਗੁਰਮਤਿ ਲੇ ਹਰਿ ਬੋਲ।
ਹਰਿ ਹਰਿ ਜਪੋ ਪਿਆਰਿਆ, ਗੁਰਮਤਿ ਲੇ ਹਰਿ ਬੋਲ। ਹਰਿ ਹਰਿ। ਪਾਤਸ਼ਾਹ ਕਹਿੰਦੇ, ਨਾਮ ਜਪਿਆ ਕਰ ਉਸ ਵਾਹਿਗੁਰੂ ਦਾ ਤੇ ਗੁਰੂ ਦੀ ਮੱਤ ਧਾਰਨ ਕਰਕੇ ਬੋਲ ਬੋਲਿਆ ਕਰ, ਮਨ ਮਤੀਆ ਬਣ ਕੇ ਬੋਲ ਨਾ ਬੋਲੀਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਜਿਹੜੇ ਬੋਲ ਤੂੰ ਗੁਰਮਤ ਨੂੰ ਧਾਰਨ ਕਰਕੇ, ਗੁਰੂ ਦੀ ਮੱਤ ਨੂੰ ਧਾਰਨ ਕਰਕੇ ਬੋਲੇਗਾ, ਉਹ ਬੋਲ ਤੇਰੇ ਪ੍ਰਵਾਨ ਆ। ਜਿਹੜੇ ਬੋਲ ਤੂੰ ਮਨਮਤੀਆਂ ਦੇ ਮਗਰ ਲੱਗ ਕੇ ਮਨਮਤ ਨੂੰ ਧਾਰਨ ਕਰਕੇ ਬੋਲੇਗਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਉਹ ਬੋਲ ਤੇਰੇ ਪ੍ਰਵਾਨ ਨਹੀਂ ਹੋਣੇ। ਜੇ ਪ੍ਰਵਾਨ ਹੋਣੇ ਆ ਤੇ ਗੁਰਮਤ ਵਾਲੇ ਬੋਲ ਪ੍ਰਵਾਨ ਹੋਣੇ ਆ। ਅੱਗੇ ਪਾਤਸ਼ਾਹ ਜੀ ਕੀ ਕਿਰਪਾ ਕਰਦੇ ਆ? ਆਪਣੇ ਮਨ ਨੂੰ ਸੱਚ ਦੀ ਕਸਵੱਟੀ ਤੇ ਲਾ। ਕਸਵੱਟੀ ਕਹਿੰਦੇ ਆ ਜੀ, ਕਸਵੱਟੀ। ਇਹ ਤੋਂ ਭਾਵ ਇਹ ਆ, ਜਿਹੜੀ ਵੱਟੀ ਦੇ ਉੱਤੇ ਸੋਨੇ ਨੂੰ ਰਗੜਿਆ ਜਾਂਦਾ, ਉਹਨੂੰ ਕਹਿੰਦੇ ਆ ਕਸਵੱਟੀ। ਪਾਤਸ਼ਾਹ ਕਹਿੰਦੇ, ਭਾਈ, ਜਿੱਦਾਂ ਸੋਨੇ ਨੂੰ ਵੱਟੀ ਦੇ ਉੱਤੇ, ਕਸਵੱਟੀ ਤੇ ਰਗੜਿਆ ਜਾਂਦਾ ਚਮਕਾਉਣ ਵਾਸਤੇ, ਜਦੋਂ ਸੋਨਾ ਕਸਵੱਟੀ ਤੇ ਲੱਗਦਾ ਆ ਤਾਂ ਸੋਨਾ ਆਪਣੇ ਨਿਖਾਰ ਚ ਆਉਂਦਾ ਆ, ਸੋਨਾ ਆਪਣਾ ਰੂਪ ਦਿਖਾਉਂਦਾ, ਚਮਕਦਾ ਆ, ਦਮਕਦਾ ਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪਿਆਰਿਆ, ਇਸੇ ਤਰ੍ਹਾਂ ਜਿਵੇਂ ਸੋਨਾ ਇੱਕ ਵੱਟੀ ਤੇ ਘਸਾ ਕੇ ਚਮਕਣ ਵਾਸਤੇ ਘਸਾਇਆ ਜਾਂਦਾ ਹੈ, ਤੂੰ ਸੱਚ ਰੂਪੀ ਵੱਟੀ ਦੇ ਉੱਤੇ ਆਪਣੇ ਮਨ ਨੂੰ ਲਾ, ਸੱਚ ਰੂਪੀ ਕਸਵੱਟੀ ਤੇ ਆਪਣੇ ਮਨ ਨੂੰ ਲਾ, ਤੇ ਤਾਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤਾਂ ਫਿਰ ਇਹਦੀ ਕੀਮਤ ਪੈਣੀ ਹੈ। ਆਓ ਅੱਗੇ ਪਾਤਸ਼ਾਹ ਆਖਰੀ ਇਸ ਪੰਕਤੀ ਦੇ ਅਗਲੇ ਹਿੱਸੇ ਦੇ ਅੰਦਰ ਕੀ ਕਿਰਪਾ ਕਰਦੇ। ਵੱਟੀ ਲਾਈਐ ਤੁਲੀਐ ਪੂਰੈ ਤੋਲ। ਮਨ ਸੱਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ।
ਮਨ ਸੱਚ ਕਸਵੱਟੀ ਲਾਈਐ,
ਤੁਲੀਐ ਪੂਰੈ ਤੋਲ। ਮਨ ਸੱਚ
ਕਸਵੱਟੀ ਲਾਈਐ,
ਤੁਲੀਐ ਪੂਰੈ
ਤੋਲ।
ਮਨ ਸੱਚ ਤੁਲੀਐ ਪੂਰੈ। ਬਾਦਸ਼ਾਹ ਕਹਿੰਦੇ, ਤਾਂ ਤੇਰਾ ਵਜਨ ਪੈਣਾ ਆ, ਤਾਂ ਤੇਰਾ ਪੂਰਾ ਤੋਲ ਦੇ ਵਿੱਚ ਆਏਗਾ, ਜਦੋਂ ਤੇਰਾ ਮਨ ਸੱਚ ਦੀ ਕਸਵੱਟੀ ਤੇ ਲੱਗੇਗਾ। ਸੋ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪਿਆਰਿਆ, ਮਨ ਦੇ ਨਾਲ ਜਪਿਆ ਕਰ, ਮਨ ਦੇ ਨਾਲ ਧਿਆਇਆ ਕਰ ਤੇ ਉਸ ਵਾਹਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰ। ਜੇ ਤੂੰ ਮਨ ਦੇ ਨਾਲ ਜਪੇਂਗਾ, ਧਿਆਏਂਗਾ, ਹਿਰਦੇ 'ਚ ਵਸਾਏਂਗਾ, ਕੋਈ ਵੀ ਐਸੀ ਇੱਛਾ ਨਹੀਂ ਜਿਹੜੀ ਤੇਰੀ ਨਾ ਪੂਰੀ ਹੋਵੇ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ।
ਕਾਮਧੇਨਾ।
ਸਤਿਗੁਰੂ ਜੀ ਕਹਿੰਦੇ, ਉਹ ਜਿੰਦੜੀਏ ਉਹਨੂੰ ਧਿਆ। ਸੋ ਆਓ ਸਾਧ ਸੰਗਤ ਜੀ, ਇੱਕ ਧਾਰਨਾ ਪੜ੍ਹ ਕੇ ਉਪਰੰਤ ਸਮਾਪਤੀ ਕਰਾਂਗੇ। ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤਾਂ ਕਰਨ। ਪਰਿਵਾਰ ਨੇ ਜਿਸ ਭਾਵਨਾ ਕਰਕੇ ਸੰਗਤਾਂ ਨੂੰ ਆਪਣੇ ਗ੍ਰਹਿ ਵਿਖੇ ਬੁਲਾਇਆ, ਨਿਸ਼ਾਨ ਸਾਹਿਬ ਦੀ ਅਗਵਾਈ ਅੰਦਰ ਪਾਤਸ਼ਾਹ ਭਾਵਨਾ ਅਨੁਸਾਰ ਸੰਪੂਰਨ ਕਰਨ। ਬਾਣੀ ਪੜ੍ਹਿਆ, ਸਿਮਰਨ ਕਰਿਆ, ਕਿਵੇਂ ਮਨੋਰਥ ਪੂਰੇ ਹੁੰਦੇ ਆ। ਆਓ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲਈਏ। ਹੋਣਗੇ ਮਨੋਰਥ ਪੂਰੇ, ਸਤਿਨਾਮ ਜਪ ਲੈ ਵਾਹਿਗੁਰੂ, ਤੇਰੇ ਹੋਣਗੇ ਮਨੋਰਥ ਪੂਰੇ। ਸਤਿਨਾਮ ਜਪ ਲੈ ਵਾਹਿਗੁਰੂ।
ਤੇਰੇ ਹੋਣਗੇ ਮਨੋਰਥ ਪੂਰੇ। ਸਤਿਨਾਮ ਜਪ ਲੈ ਵਾਹਿਗੁਰੂ, ਤੇਰੇ ਹੋਣਗੇ ਮਨੋਰਥ ਪੂਰੇ। ਸਤਿਨਾਮ ਜਪ ਲੈ ਵਾਹਿਗੁਰੂ।
ਤੇਰੇ ਹੋਣਗੇ ਮਨੋਰਥ ਪੂਰੇ, ਸਤਿਨਾਮ ਜਪ ਲੈ ਵਾਹਿਗੁਰੂ। ਤੇਰੇ ਹੋਣਗੇ ਮਨੋਰਥ ਪੂਰੇ, ਸਤਿਨਾਮ ਜਪ ਲੈ ਵਾਹਿਗੁਰੂ।
ਤੇਰੇ ਹੋਣਗੇ ਮਨੋਰਥ ਪੂਰੇ, ਧਿਆ ਲੈ ਗੁਰੂ ਨਾਨਕ ਨੂੰ। ਤੇਰੇ ਹੋਣਗੇ ਮਨੋਰਥ ਪੂਰੇ, ਧਿਆ ਲੈ ਗੁਰੂ ਨਾਨਕ ਨੂੰ।
ਤੇਰੇ ਹੋਣਗੇ ਮਨੋਰਥ ਪੂਰੇ, ਧਿਆ ਲੈ ਗੁਰੂ ਨਾਨਕ ਨੂੰ। ਤੇਰੇ ਹੋਣਗੇ ਮਨੋਰਥ ਪੂਰੇ, ਧਿਆ ਲੈ ਗੁਰੂ ਨਾਨਕ ਨੂੰ।
ਤੇਰੇ ਹੋਣਗੇ ਮਨੋਰਥ ਪੂਰੇ, ਧਿਆ ਲੈ ਗੁਰੂ ਨਾਨਕ ਨੂੰ। ਤੇਰੇ ਹੋਣਗੇ ਮਨੋਰਥ ਪੂਰੇ, ਧਿਆ ਲੈ ਗੁਰੂ ਨਾਨਕ ਨੂੰ।
ਤੇਰੇ ਹੋਣਗੇ ਮਨੋਰਥ ਪੂਰੇ,
ਧਿਆ ਲੈ ਗੁਰੂ ਨਾਨਕ ਨੂੰ।
ਤੇਰੇ ਹੋਣਗੇ ਮਨੋਰਥ ਪੂਰੇ ਬਈ,
ਧਿਆ ਲੈ ਗੁਰੂ ਨਾਨਕ ਨੂੰ। ਤੇਰੇ ਹੋਣਗੇ ਮਨੋਰਥ ਪੂਰੇ,
ਜਪ ਲੈ ਗੁਰੂ ਨਾਨਕ ਨੂੰ।
ਤੇਰੇ ਹੋਣਗੇ ਮਨੋਰਥ ਪੂਰੇ,
ਧਿਆ ਲੈ ਗੁਰੂ ਨਾਨਕ ਨੂੰ। ਸਾਰੀਆਂ ਇੱਛਾਵਾਂ ਪੂਰੀਆਂ ਕਰਦੇ ਆ ਗੁਰੂ ਨਾਨਕ ਪਾਤਸ਼ਾਹ।
ਬੰਦਨਾ ਪੁਰਖ ਅਕਾਲ ਕੋ, ਜਿਨ ਰਚਿਆ ਬ੍ਰਹਮੰਡ। ਸ਼ਬਦ ਦੀਪ 14 ਭਵਨ, ਔਰ ਰਚੇ ਨੌ ਖੰਡ। ਨਮਸਕਾਰ ਹੈ ਦਾਤਾ ਜੀ ਇੱਕ ਦਾਸ ਨਿਮਾਣੇ ਦੀ, ਮਨ ਅਰਜ ਤੇ ਕਰ ਦੇ ਪੂਰੀ ਆਸ ਨਿਮਾਣੇ ਦੀ। ਮਿਹਰ ਕਰੋ ਤਾਂ ਪਿੰਗਲੇ ਵੀ ਚੜ੍ਹ ਜਾਣ ਪਹਾੜੀ ਤੇ, ਆਉਣ ਬਸੰਤ ਬਹਾਰਾਂ ਜੀ ਕਵਿਤਾ ਫੁਲਵਾੜੀ ਤੇ, ਆਉਣ ਬਸੰਤ ਬਹਾਰਾਂ ਜੀ ਕਵਿਤਾ ਫੁਲਵਾੜੀ ਤੇ। ਹੁੰਦੀ ਜਿਵੇਂ ਰੰਗ ਦਮਕ ਚੰਬੇ ਦਿਆਂ ਫੁੱਲਾਂ ਦੀ, ਮੇਲੇ ਰੰਗ ਰਹਿਣ ਮਸੀਤੀ ਖਾਹਿਸ਼ ਜਿਉਂ ਮੁੱਲਾਂ ਦੀ। ਖੇਡਣ ਵਾਲੀਆਂ ਟੀਮਾਂ ਨੂੰ ਜੋ ਮਾਣ ਖਿਲਾੜੀ ਤੇ, ਆਉਣ ਬਸੰਤ ਬਹਾਰਾਂ ਜੀ ਕਵਿਤਾ ਫੁਲਵਾੜੀ ਤੇ। ਚੱਲਣ ਜੋ ਫੁੱਲ ਝੜੀਆਂ ਅੰਮ੍ਰਿਤਸਰ ਦੀ ਵਾਲੀ ਤੇ, ਲਾਉਣ ਕਵੀਸ਼ਰ ਝੜੀਆਂ ਕਰ ਦਿਓ ਮਿਹਰ ਸਵਾਲੀ ਤੇ। ਹੱਸਣ ਜਿਵੇਂ ਫੁੱਲ ਸੁਖੀ ਦੁਲਹਨ ਦੀ ਸਾੜੀ ਤੇ, ਆਉਣ ਬਸੰਤ ਬਹਾਰਾਂ ਜੀ ਕਵਿਤਾ ਫੁਲਵਾੜੀ ਤੇ। ਆਉਣ ਬਸੰਤ ਬਹਾਰਾਂ ਜੀ ਕਵਿਤਾ ਫੁਲਵਾੜੀ ਤੇ। ਆਉਣ ਬਸੰਤ ਬਹਾਰਾਂ ਜੀ ਕਵਿਤਾ ਫੁਲਵਾੜੀ ਤੇ। ਕਾਲੂ ਕਹੇ ਸੋਚਿਆ ਤੇ ਸੁਣ ਪੁੱਤਰਾ, ਪੈਦਾ ਕਰ ਬੰਦਿਆਂ ਦੇ ਗੁਣ ਪੁੱਤਰਾ, ਪੈਦਾ ਕਰ ਬੰਦਿਆਂ ਦੇ ਗੁਣ ਪੁੱਤਰਾ। ਵਿਹਲਿਆਂ ਦੇ ਮਾਣ ਜਾਂਦੇ ਘੱਟ ਨਾਨਕਾ, ਵਿਹਲਿਆਂ ਦੇ ਲੰਘਦੇ ਨੀ ਝੱਟ ਨਾਨਕਾ, ਵਿਹਲਿਆਂ ਦੇ ਲੰਘਦੇ ਨੀ ਝੱਟ ਨਾਨਕਾ। ਦਿਨੇ ਰਾਤ ਕਰ ਰਹੇ ਕਮਾਈ ਵੇਖ ਲੈ, ਤੇਰੇ ਜੋ ਸ਼ਰੀਕੇ ਵਿੱਚ ਪਾਈ ਵੇਖ ਲੈ। ਦਿਨੇ ਰਾਤ ਕਰ ਰਹੇ ਕਮਾਈ ਵੇਖ ਲੈ, ਤੇਰੇ ਜੋ ਸ਼ਰੀਕੇ ਵਿੱਚ ਪਾਈ ਵੇਖ ਲੈ, ਤੇਰੇ ਜੋ ਸ਼ਰੀਕੇ ਵਿੱਚ ਪਾਈ ਵੇਖ ਲੈ। ਦਿਨੇ ਰਾਤ ਖੱਟਦੇ ਨੇ ਝੱਟ ਨਾਨਕਾ, ਵਿਹਲਿਆਂ ਦੇ ਲੰਘਦੇ ਨੀ ਝੱਟ ਨਾਨਕਾ, ਵਿਹਲਿਆਂ ਦੇ ਲੰਘਦੇ ਨੀ ਝੱਟ ਨਾਨਕਾ। ਵੀਹ ਰੁਪਏ ਲੈ ਜਾ ਕਰ ਲੈ ਵਪਾਰ ਕੋਈ, 20 ਰੁਪਏ ਲੈ ਜਾ ਕਰ ਲੈ ਵਪਾਰ ਕੋਈ, ਨੇਕ ਕੰਮ ਕਰੀਂ ਨਫਾ ਦਿਲ ਧਾਰ ਕੋਈ, ਨੇਕ ਕੰਮ ਕਰੀਂ ਨਫਾ ਦਿਲ ਧਾਰ ਕੋਈ। ਕਿਸੇ ਕੰਮ ਚੋਂ ਤੇ ਨਫਾ ਖੱਟ ਨਾਨਕਾ, ਵਿਹਲਿਆਂ ਦੇ ਲੰਘਦੇ ਨੀ ਝੱਟ ਨਾਨਕਾ, ਵਿਹਲਿਆਂ ਦੇ ਲੰਘਦੇ ਨੀ ਝੱਟ ਨਾਨਕਾ। ਕਰਦੇ ਕਮਾਈ ਮੁੰਡੇ ਤੇਰੇ ਹਾਣ ਦੇ, ਇਹੋ ਦੇਣ ਸੁੱਖ ਪਿਤਾ ਨੂੰ ਪਹੁੰਚਾਉਣ ਦੇ, ਇਹੋ ਦੇਣ ਸੁੱਖ ਪਿਤਾ ਨੂੰ ਪਹੁੰਚਾਉਣ ਦੇ। ਨਦੀ ਤੇ, ਨਦੀ ਤੇ ਝੁੱਗਾ ਹੋ ਜੂ ਮੇਰਾ ਪੱਟ ਨਾਨਕਾ, ਵਿਹਲਿਆਂ ਦੇ ਲੰਘਦੇ ਨੀ ਝੱਟ ਨਾਨਕਾ, ਵਿਹਲਿਆਂ ਦੇ ਲੰਘਦੇ ਨੀ ਝੱਟ ਨਾਨਕਾ।
ਭਈਆਂ ਸਤਸੰਗ ਵਾਲੀਆਂ।
ਵਿਰਲਿਆਂ ਦੇ ਹਿੱਸੇ ਆਵਣ ਘੜੀਆਂ ਸਤਸੰਗ ਵਾਲੀਆਂ, ਵਿਰਲਿਆਂ ਦੇ ਹਿੱਸੇ ਆਵਣ।
ਘੜੀਆਂ ਸਤਸੰਗ ਵਾਲੀਆਂ, ਵਿਰਲਿਆਂ ਦੇ ਹਿੱਸੇ ਆਵਣ। ਘੜੀਆਂ ਸਤਸੰਗ ਵਾਲੀਆਂ, ਵਿਰਲਿਆਂ ਦੇ ਹਿੱਸੇ ਆਵਣ।
ਆਹ ਸੰਗਤ ਆ ਨਾ ਜਿਹੜੀ, ਸੰਗਤ ਦੇ ਵਿੱਚ ਆ ਕੇ ਹਰੇਕ ਇੱਛਾ ਪੂਰੀ ਹੁੰਦੀ ਹੈ, ਪਰ ਹੁੰਦੀ ਕਿਹਦੀ ਏ? ਆਹ ਪੜ੍ਹਿਓ, ਹੁੰਦੀ ਕਿਹਦੀ ਏ ਇੱਛਾ ਪੂਰੀ? ਸ਼ਰਧਾ ਨਾਲ ਜੋ ਵੀ ਆਵੇ, ਝੋਲੀ ਵਿੱਚ ਦਾਤਾਂ ਪਾਵਣ। ਸ਼ਰਧਾ ਨਾਲ ਜੋ ਵੀ ਆਵੇ,
ਨਾਲ ਜੋ ਵੀ ਆਵੇ, ਝੋਲੀ ਵਿੱਚ ਦਾਤਾਂ ਪਾਵਣ। ਸ਼ਰਧਾ ਨਾਲ ਜੋ ਵੀ ਆਵੇ, ਝੋਲੀ ਵਿੱਚ ਦਾਤਾਂ ਪਾਵਣ।
ਸ਼ਰਧਾ ਨਾਲ ਜੋ ਵੀ, ਸ਼ਰਧਾ ਨਾਲ ਜੋ ਵੀ ਆਵੇ, ਝੋਲੀ ਵਿੱਚ ਦਾਤਾਂ ਪਾਵਣ। ਸ਼ਰਧਾ ਨਾਲ ਜੋ ਵੀ ਆਵੇ, ਝੋਲੀ ਵਿੱਚ ਦਾਤਾਂ ਪਾਵਣ।
ਸ਼ਰਧਾ ਨਾਲ ਜੋ ਵੀ ਆਵੇ, ਝੋਲੀ ਵਿੱਚ ਦਾਤਾਂ ਪਾਵਣ। ਸ਼ਰਧਾ ਨਾਲ ਜੋ ਵੀ ਆਵੇ, ਝੋਲੀ ਵਿੱਚ ਦਾਤਾਂ ਪਾਵਣ।
ਸ਼ਰਧਾ ਨਾਲ
ਸ਼ਰਧਾ ਨਾਲ ਜੋ ਵੀ ਆਵੇ, ਝੋਲੀ ਵਿੱਚ ਦਾਤਾਂ ਪਾਵਣ।
ਜਿਹੜਾ ਵੀ ਗੁਰੂ ਨਾਨਕ ਦੇ ਘਰੇ ਸ਼ਰਧਾ ਦੇ ਨਾਲ ਆਉਂਦਾ ਆ, ਜੋ ਮਨ ਦੇ ਅੰਦਰ ਇੱਛਾ ਧਾਰ ਕੇ ਆਏ, ਗੁਰੂ ਨਾਨਕ ਪਾਤਸ਼ਾਹ ਐਸੇ ਆ ਕਿ ਸਭ ਦੀਆਂ ਝੋਲੀਆਂ ਭਰਦੇ ਆ। ਘੜੀਆਂ ਸਤਸੰਗ ਵਾਲੀਆਂ, ਵਿਰਲਿਆਂ ਦੇ ਹਿੱਸੇ ਆਵਣ। ਘੜੀਆਂ ਸਤਸੰਗ ਵਾਲੀਆਂ, ਵਿਰਲਿਆਂ ਦੇ ਹਿੱਸੇ ਆਵਣ।
ਘੜੀਆਂ ਸਤਸੰਗ ਵਾਲੀਆਂ, ਵਿਰਲਿਆਂ ਦੇ ਹਿੱਸੇ ਆਵਣ ਘੜੀਆਂ ਸਤਸੰਗ ਵਾਲੀਆਂ, ਵਿਰਲਿਆਂ ਦੇ ਹਿੱਸੇ ਆਵਣ।
ਸਤਸੰਗ ਵਾਲੀਆਂ, ਵਿਰਲਿਆਂ ਦੇ ਹਿੱਸੇ ਆਵਣ। ਘੜੀਆਂ ਸਤਸੰਗ ਵਾਲੀਆਂ, ਵਿਰਲਿਆਂ ਦੇ ਹਿੱਸੇ ਆਵਣ।
ਆਓ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸੱਚੇ ਪਾਤਸ਼ਾਹ ਜੀ ਦਾ ਪਰਸੋਂ ਨੂੰ ਤੇ ਨਾਲ ਸੰਗਤ ਜੀ ਪਰਸੋਂ ਨੂੰ ਦੋ ਦਿਹਾੜੇ ਆ। ਇੱਕ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆ ਤੇ ਦੂਜਾ ਸਿਰ ਤਲੀ ਤੇ ਧਰ ਕੇ ਲੜਨ ਵਾਲੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਪਰਸੋਂ ਨੂੰ। ਉਹ ਵੀ ਪਰਸੋਂ ਨੂੰ ਹੈ ਤੇ ਗੁਰਪੁਰਬ ਵੀ ਪਰਸੋਂ ਨੂੰ ਹੈ। ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਨੀਆਂ। ਆਓ ਦੋ ਧਾਰਨਾ ਪੜ੍ਹ ਕੇ ਉਪਰੰਤ ਭਾਈ ਸਾਹਿਬ ਜੀ ਦਾ ਹੁਕਮ ਹੋਇਆ ਕਿ ਬੱਚੇ ਪਾਸੋਂ ਕਮਿਸ਼ਨ ਕਰਾਣੀ ਹੈ। ਅੱਜ ਲਾਸਟ ਪ੍ਰਭਾਤ ਫੇਰੀ ਹੈ, ਦੁਬਾਰੇ ਅਗਲੇ ਸਾਲ ਨੂੰ ਜੁੜਨਾ ਹੈ ਆਪਾਂ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ। ਵੇਦੀ ਕੁਲ ਵਿੱਚ ਪ੍ਰਗਟ ਹੋਇਆ ਰਾਜਾ ਸਾਰੀ ਦੁਨੀਆ ਦਾ। ਵੇਦੀ ਕੁਲ ਵਿੱਚ ਪ੍ਰਗਟ ਹੋਇਆ ਰਾਜਾ ਸਾਰੀ ਦੁਨੀਆ ਦਾ।
ਵੇਦੀ ਕੁਲ ਵਿੱਚ ਪ੍ਰਗਟ ਹੋਇਆ ਰਾਜਾ ਸਾਰੀ ਦੁਨੀਆ ਦਾ। ਵੇਦੀ ਕੁਲ ਵਿੱਚ ਪ੍ਰਗਟ ਹੋਇਆ ਰਾਜਾ ਸਾਰੀ ਦੁਨੀਆ ਦਾ।
ਵੇਦੀ ਕੁਲ ਵਿੱਚ ਪ੍ਰਗਟ ਹੋਇਆ ਰਾਜਾ ਸਾਰੀ ਦੁਨੀਆ ਦਾ। ਵੇਦੀ ਕੁਲ ਵਿੱਚ ਪ੍ਰਗਟ ਹੋਇਆ ਰਾਜਾ ਸਾਰੀ ਦੁਨੀਆ ਦਾ।
ਵੇਦੀ ਕੁਲ ਵਿੱਚ ਪ੍ਰਗਟ ਹੋਇਆ, ਹਾਂ ਪ੍ਰਗਟ ਹੋਇਆ ਰਾਜਾ ਸਾਰੀ ਦੁਨੀਆ ਦਾ। ਵੇਦੀ ਕੁਲ ਵਿੱਚ ਪ੍ਰਗਟ ਹੋਇਆ ਰਾਜਾ ਸਾਰੀ ਦੁਨੀਆ ਦਾ।
ਵੇਦੀ ਕੁਲ ਵਿੱਚ ਪ੍ਰਗਟ ਹੋਇਆ ਰਾਜਾ ਸਾਰੀ ਦੁਨੀਆ ਦਾ। ਵੇਦੀ ਕੁਲ ਵਿੱਚ ਪ੍ਰਗਟ ਹੋਇਆ ਰਾਜਾ ਸਾਰੀ ਦੁਨੀਆ ਦਾ।
ਵੇਦੀ ਕੁਲ ਪਿਆਰੇ ਜੀ, ਰਾਜਾ ਸਾਰੀ ਦੁਨੀਆ ਦਾ। ਪਿਆਰੇ ਜੀ, ਰਾਜਾ ਸਾਰੀ ਦੁਨੀਆ ਦਾ।
ਪਿਆਰੇ ਜੀ, ਰਾਜਾ ਸਾਰੀ ਦੁਨੀਆ ਦਾ। ਪਿਆਰੇ ਜੀ, ਰਾਜਾ ਸਾਰੀ ਦੁਨੀਆ ਦਾ।
ਪਿਆਰੇ ਜੀ,
ਰਾਜਾ ਸਾਰੀ ਦੁਨੀਆ ਦਾ। ਪਿਆਰੇ ਜੀ, ਰਾਜਾ ਸਾਰੀ ਦੁਨੀਆ ਦਾ।
ਬੇਦੀ ਕੁਲ ਵਿੱਚ ਪ੍ਰਗਟ ਹੋਇਆ।
ਰਾਜਾ ਸਾਰੀ ਦੁਨੀਆ ਦਾ।
ਬੇਦੀ ਕੁਲ ਵਿੱਚ ਪ੍ਰਗਟ ਹੋਇਆ।
ਰਾਜਾ ਸਾਰੀ ਦੁਨੀਆ ਦਾ।
ਬੇਦੀ ਕੁਲ ਵਿੱਚ ਪ੍ਰਗਟ ਹੋਇਆ।
ਰਾਜਾ ਸਾਰੀ ਦੁਨੀਆ ਦਾ।
ਬੇਦੀ ਕੁਲ ਵਿੱਚ ਪ੍ਰਗਟ ਹੋਇਆ।
ਰਾਜਾ ਸਾਰੀ ਦੁਨੀਆ ਦਾ। ਤਿਨ ਬੇਦੀਅਨ ਕੀ ਕੁਲ ਵਿਖੈ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਭਏ, ਜਹ ਤਹ ਭਏ ਸਹਾਏ। ਸਤਿਗੁਰ ਸੱਚੇ ਪਾਤਸ਼ਾਹ ਜੀ ਪ੍ਰਗਟ ਹੋਏ, ਜਿਨ੍ਹਾਂ ਦਾ ਪਰਸੋਂ ਨੂੰ ਆਪਾਂ ਪ੍ਰਗਟ ਦਿਹਾੜਾ ਮਨਾ ਰਹੇ ਹਾਂ। ਸੋ ਸਾਧ ਸੰਗਤ ਜੀ, ਪਰਸੋਂ ਨੂੰ ਭਾਵ ਕਿ ਅੰਮ੍ਰਿਤ ਵੇਲੇ 1 ਤੋਂ ਲੈ ਕੇ 3 ਵਜੇ ਤੱਕ ਜੋ ਹਰ ਸਾਲ ਦਸਰਿਆਂ ਦੇ ਗ੍ਰਹਿ ਵਿਖੇ ਪ੍ਰਕਾਸ਼ ਸਮਾਂ ਮਨਾਇਆ ਜਾਂਦਾ ਹੈ, ਉੱਥੇ ਵੀ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਕੱਲ੍ਹ ਰਾਤ ਨੂੰ 1 ਵਜੇ ਤੋਂ 3 ਵਜੇ ਤੱਕ ਸਹਿਜ ਪਾਠ ਦੇ ਭੋਗ ਪਾਏ ਜਾਣਗੇ ਤੇ ਗ੍ਰੰਥ ਦੀਵਾਨ ਸਜਣਗੇ। ਤੇ ਪਰਸੋਂ ਨੂੰ ਦਿਨੇ ਪ੍ਰਕਾਸ਼ ਦਿਹਾੜਾ ਗੁਰੂ ਘਰ ਦੇ ਵਿੱਚ ਮਨਾਇਆ ਜਾਏਗਾ। ਅੱਜ ਪਾਠ ਆਰੰਭ ਹੋ ਰਹੇ ਨੇ ਸ੍ਰੀ ਅਖੰਡ ਪਾਠ ਸਾਹਿਬ, ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਆਓ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੇਨਤੀ ਦੇ ਰੂਪ ਦੇ ਵਿੱਚ ਧਾਰਨਾ ਪੜ੍ਹ ਕੇ ਲੇਖੇ ਦੇ ਵਿੱਚ ਪਾਤਸ਼ਾਹ ਜੀ ਸੰਗਤਾਂ ਦੀਆਂ ਘੜੀਆਂ। ਲੇਖੇ ਵਿੱਚ ਲਾ ਲਈਂ ਪਾਤਸ਼ਾਹ, ਘੜੀਆਂ ਸਤਸੰਗ ਵਾਲੀਆਂ। ਲੇਖੇ ਵਿੱਚ ਲਾ ਲਈਂ ਪਾਤਸ਼ਾਹ, ਘੜੀਆਂ ਸਤਸੰਗ ਵਾਲੀਆਂ।
ਲੇਖੇ ਵਿੱਚ ਲਾ ਲਈਂ ਪਾਤਸ਼ਾਹ, ਘੜੀਆਂ ਸਤਸੰਗ ਵਾਲੀਆਂ। ਲੇਖੇ ਵਿੱਚ ਲਾ ਲਈਂ ਪਾਤਸ਼ਾਹ, ਘੜੀਆਂ ਸਤਸੰਗ ਵਾਲੀਆਂ।
ਲੇਖੇ ਵਿੱਚ ਲਾ ਲਈਂ ਪਾਤਸ਼ਾਹ, ਘੜੀਆਂ ਸਤਸੰਗ ਵਾਲੀਆਂ। ਲੇਖੇ ਵਿੱਚ ਲਾ ਲਈਂ ਪਾਤਸ਼ਾਹ, ਘੜੀਆਂ ਸਤਸੰਗ ਵਾਲੀਆਂ।
ਲੇਖੇ ਵਿੱਚ ਲਾ ਲਿਓ ਜੀ, ਘੜੀਆਂ ਸਤਸੰਗ ਵਾਲੀਆਂ। ਲੇਖੇ ਵਿੱਚ ਲਾ ਲਿਓ ਜੀ, ਘੜੀਆਂ ਸਤਸੰਗ ਵਾਲੀਆਂ।
ਲੇਖੇ ਵਿੱਚ ਲਾ ਲਿਓ ਜੀ, ਘੜੀਆਂ ਸਤਸੰਗ ਵਾਲੀਆਂ। ਲੇਖੇ ਵਿੱਚ ਲਾ ਲਿਓ ਜੀ, ਘੜੀਆਂ ਸਤਸੰਗ ਵਾਲੀਆਂ।
ਲੇਖੇ ਵਿੱਚ ਲਾ ਲਓ ਜੀ, ਘੜੀਆਂ ਸਤਸੰਗ ਵਾਲੀਆਂ। ਲੇਖੇ ਵਿੱਚ ਲਾ ਲਓ ਜੀ, ਘੜੀਆਂ ਸਤਸੰਗ ਵਾਲੀਆਂ।
ਘੜੀਆਂ ਸਤਸੰਗ ਵਾਲੀਆਂ, ਨਾਮ ਦੇ ਰੰਗ ਵਾਲੀਆਂ। ਘੜੀਆਂ ਸਤਸੰਗ ਵਾਲੀਆਂ, ਨਾਮ ਦੇ ਰੰਗ ਵਾਲੀਆਂ।
ਘੜੀਆਂ ਸਤਸੰਗ ਵਾਲੀਆਂ, ਨਾਮ ਦੇ ਰੰਗ ਵਾਲੀਆਂ। ਘੜੀਆਂ ਸਤਸੰਗ ਵਾਲੀਆਂ, ਨਾਮ ਦੇ ਰੰਗ ਵਾਲੀਆਂ।
ਘੜੀਆਂ ਸਤਸੰਗ ਵਾਲੀਆਂ, ਨਾਮ ਦੇ ਰੰਗ ਵਾਲੀਆਂ। ਘੜੀਆਂ ਸਤਸੰਗ ਵਾਲੀਆਂ, ਨਾਮ ਦੇ ਰੰਗ ਵਾਲੀਆਂ।
ਨਾਮ ਦੇ ਰੰਗ ਵਾਲੀਆਂ, ਘੜੀਆਂ ਸਤਸੰਗ ਵਾਲੀਆਂ। ਨਾਮ ਦੇ ਰੰਗ ਵਾਲੀਆਂ, ਘੜੀਆਂ ਸਤਸੰਗ ਵਾਲੀਆਂ।
ਨਾਮ ਦੇ ਰੰਗ ਵਾਲੀਆਂ, ਘੜੀਆਂ ਸਤਸੰਗ ਵਾਲੀਆਂ। ਨਾਮ ਦੇ ਰੰਗ ਵਾਲੀਆਂ, ਘੜੀਆਂ ਸਤਸੰਗ ਵਾਲੀਆਂ।
ਨਾਮ ਦੇ ਰੰਗ ਵਾਲੀਆਂ, ਘੜੀਆਂ ਸਤਸੰਗ ਵਾਲੀਆਂ। ਨਾਮ ਦੇ ਰੰਗ ਵਾਲੀਆਂ, ਘੜੀਆਂ ਸਤਸੰਗ ਵਾਲੀਆਂ।
ਲੇਖੇ ਵਿੱਚ ਲਾ ਲਿਓ ਜੀ, ਘੜੀਆਂ ਸਤਸੰਗ ਵਾਲੀਆਂ। ਲੇਖੇ ਵਿੱਚ ਲਾ ਲਿਓ ਜੀ, ਘੜੀਆਂ ਸਤਸੰਗ ਵਾਲੀਆਂ।
ਲੇਖੇ ਵਿੱਚ ਲਾ ਲਿਓ ਜੀ, ਘੜੀਆਂ ਸਤਸੰਗ ਵਾਲੀਆਂ। ਲੇਖੇ ਵਿੱਚ ਲਾ ਲਿਓ ਜੀ, ਘੜੀਆਂ ਸਤਸੰਗ ਵਾਲੀਆਂ।
ਲੇਖੇ ਵਿੱਚ ਲਾ ਲਿਓ ਜੀ, ਘੜੀਆਂ ਸਤਸੰਗ ਵਾਲੀਆਂ, ਲੇਖੇ ਵਿੱਚ ਲਾ ਲਿਓ ਜੀ, ਘੜੀਆਂ ਸਤਸੰਗ ਵਾਲੀਆਂ।
ਪਾਤਸ਼ਾਹ ਜੀ ਕਿਰਪਾ ਕਰਿਓ, ਜਿੰਨੇ ਦਿਨ ਅਸੀਂ ਸੰਗਤ ਕੀਤੀ ਏ ਦਾਤਿਆ, ਸਾਡੀ ਘੜੀ ਲੇਖੇ ਦੇ ਵਿੱਚ ਕੋਈ ਤਾਂ ਲਾ ਦੀਂ, ਜਿਹੜਾ ਸਾਡੇ ਤੇ ਕਿਰਪਾ ਹੋਵੇ ਦਾਤਿਆ ਤੇਰੀ, ਸਾਡੇ ਵੀ ਦੁੱਖਾਂ ਦਾ ਨਾਸ ਹੋਵੇ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਘੜੀਆਂ ਲੇਖੇ ਚ ਲਾਉਣ ਆਪ ਸਾਰੀਆਂ ਸੰਗਤਾਂ ਦੀਆਂ। ਪਰਿਵਾਰ ਵੱਲੋਂ ਜਿੰਨਾ ਹੁਕਮ ਸੀ ਸਮਾਂ ਸਮਾਪਤ ਹੈ।
ਡੰਡੋਤ ਬੰਦਨ ਅਨਕ ਬਾਰ। ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਇੱਕ ਮੁਟਿਆਰ ਸਖੀਆਂ ਨੂੰ ਬੋਲਦੀ, ਮਨ ਵਸੀ ਸਾਖੀ ਸਾਰੀਆਂ ਦੇ ਸੋਲਦੀ, ਮਨ ਵਸੀ ਸਾਖੀ ਸਾਰੀਆਂ ਦੇ ਸੋਲਦੀ। ਮਾਰਦੀ ਚਮਕ ਮੱਥੇ ਦੀ ਲਕੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ। ਐਵੇਂ ਵੰਡੀ ਜਾਂਦਾ ਏ ਪਤਾਸੇ ਰੋੜੀਆਂ, ਹੱਟ ਵਾਨਾ ਵਾਂਗ ਕਰੇ ਨਾ ਬਖੇੜੀਆਂ। ਐਵੇਂ ਵੰਡੀ ਜਾਂਦਾ ਏ ਪਤਾਸੇ ਰੋੜੀਆਂ, ਹੱਟ ਵਾਨਾ ਵਾਂਗ ਕਰੇ ਨਾ ਬਖੇੜੀਆਂ, ਹੱਟ ਵਾਨਾ ਵਾਂਗ ਕਰੇ ਨਾ ਬਖੇੜੀਆਂ। ਬੈਠਾ ਹੈ ਅਡੋਲ ਉਹ ਗੁਣੀ ਬਹੀਰ ਨੀ, ਬੈਠਾ ਹੈ ਅਡੋਲ ਉਹ ਗੁਣੀ ਬਹੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ। ਤੋਲੀ ਜਾਵੇ ਸੌਦਾ ਤੇਰਾ ਤੇਰਾ ਬੋਲਦਾ, ਅੱਖੀਆਂ ਬਲੋਰੀ ਪੂਰੀਆਂ ਨੀ ਖੋਲ੍ਹਦਾ, ਅੱਖੀਆਂ ਬਲੋਰੀ ਪੂਰੀਆਂ ਨੀ ਖੋਲ੍ਹਦਾ। ਪਿਛਲੇ ਜਨਮ ਦਾ ਕੋਈ ਹੈ ਫਕੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ। ਵੇਖਿਆ ਪੈਸੇ ਦਾ ਨੀ ਝੂਠ ਬੋਲਦਾ, ਵੇਖਿਆ ਹੈ ਪੈਸੇ ਦਾ ਨੀ ਝੂਠ ਬੋਲਦਾ, ਵੱਧ ਲਏ ਨਾ ਘੱਟ ਦੇ ਨਾ ਪੂਰਾ ਤੋਲਦਾ, ਵੱਧ ਲਏ ਨਾ ਘੱਟ ਦੇ ਨਾ ਪੂਰਾ ਤੋਲਦਾ। ਮਿੱਠੇ ਬੋਲ ਦਿਲ ਨੂੰ ਤਰਾਵੇ ਤੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ। ਭੋਲਾ ਭਾਲਾ ਮੁਖੜਾ ਤੇ ਗੋਰਾ ਰੰਗ ਐ, ਬੈਠਾ ਵੇਖੀਏ ਤਾਂ ਜਾਪਦਾ ਮਲੰਗ ਐ। ਭੋਲਾ ਭਾਲਾ ਮੁਖੜਾ ਤੇ ਗੋਰਾ ਰੰਗ ਐ, ਬੈਠਾ ਵੇਖੀਏ ਤਾਂ ਜਾਪਦਾ ਮਲੰਗ ਬੈਠਾ ਵੇਖੀਏ ਤਾਂ ਜਾਪਦਾ ਮਲੰਗ ਐ। ਨੱਕ ਉਹਦਾ ਚੜ੍ਹਿਆ ਕਮਾਨੇ ਤੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ। ਉਸ ਨੂੰ ਕੋਈ ਭਲੇ ਬੁਰੇ ਦੀ ਪਛਾਣ ਨੀ, ਜਾਪਦੀ ਕੋਈ ਉਹਦੇ ਦਿਲ ਵਿੱਚ ਕਾਨ ਨੀ। ਉਸ ਨੂੰ ਕੋਈ ਭਲੇ ਬੁਰੇ ਦੀ ਪਛਾਣ ਨੀ, ਜਾਪਦੀ ਕੋਈ ਉਹਦੇ ਦਿਲ ਵਿੱਚ ਕਾਨ ਨੀ, ਜਾਪਦੀ ਕੋਈ ਉਹਦੇ ਦਿਲ ਵਿੱਚ ਕਾਨ ਨੀ। ਇੱਥੇ ਖੋਰੇ ਕਿਵੇਂ ਲਿਆਈ ਤਕਦੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ। ਦਿਲ ਦਾ ਅਮੀਰ ਹੈ ਨੀ ਵੱਲ ਛੱਲ ਕੋਈ, ਦਿਲ ਦਾ ਅਮੀਰ ਹੈ ਨੀ ਵੱਲ ਛੱਲ ਕੋਈ, ਲੋੜ ਤੋਂ ਬਗੈਰ ਕਰਦਾ ਨੀ ਗੱਲ ਕੋਈ, ਲੋੜ ਤੋਂ ਬਗੈਰ ਕਰਦਾ ਨੀ ਗੱਲ ਕੋਈ। ਕਹਿੰਦੇ ਰਾਏ ਪਾਤਸ਼ਾਹ ਨੇ ਕਿਹਾ ਪੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ। ਮਾਤਾ ਉਹਦੀ ਖੋਰੇ ਪਰਵਾਹ ਨੀ ਕਰਦੀ, ਅੱਖਾਂ ਤੋਂ ਪਰੋਖੇ ਲਾਲ ਕਿਵੇਂ ਜਾਰਦੀ। ਮਾਤਾ ਉਹਦੀ ਖੋਰੇ ਪਰਵਾਹ ਨੀ ਕਰਦੀ, ਅੱਖਾਂ ਤੋਂ ਪਰੋਖੇ ਲਾਲ ਕਿਵੇਂ ਜਾਰਦੀ, ਅੱਖਾਂ ਤੋਂ ਪਰੋਖੇ ਲਾਲ ਕਿਵੇਂ ਜਾਰਦੀ। ਠੱਲੀ ਦਾ ਹੋ, ਠੱਲੀ ਦਾ ਹੋ, ਅੱਖੀਆਂ ਚੋਂ ਨੀਰ ਕਿਵੇਂ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ।